ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਇੱਧਰ ਫਿਰਦਾ ਕਰਨ ਚਾਹ ਪੀਂਦਾ। ਤੇ ਅੱਜ ਦੀ ਵੀਡੀਓ 'ਚ ਆਪਾਂ ਸਭ ਤੋਂ ਪਹਿਲਾਂ ਤਾਂ ਕਰਦੇ ਆਂਗੇ, ਪਾਉਣੇ ਆਂਗੇ ਪਾਣੀ ਲੈਂਟਰ ਤੇ। ਕੱਲ੍ਹ ਨਹੀਂ ਪਾਇਆ, ਪਰਸੋਂ ਦਾ ਲੈਂਟਰ ਪਾਇਆ ਹੋਇਆ ਤੇ ਪਾਣੀ ਜਮਾਂ ਨਹੀਂ ਪਾਇਆ। ਅੱਜ ਉੱਤੇ ਪਾਣੀ ਖੜਾਉਣੇ ਆਂਗੇ ਭਰ ਕੇ ਤੇ ਬਾਕੀ ਖਰਚਾ ਵੀ ਦੱਸ ਦਿਆਂਗੇ। ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਬਾਅਦ ਚ ਕਰਦੇ ਆਂ, ਪਹਿਲਾਂ ਆਪਾਂ ਲੈਂਟਰ ਤੇ ਪਾਣੀ ਪਾ ਦੇਈਏ।
ਦੀਪਾ ਸਿੱਟਣ ਲੱਗਿਆ ਪੈਪ।
ਫਿਲਮਾਂ 'ਚ ਐਂ ਸਿੱਟਦੇ ਹੁੰਦੇ ਨਾ ਪਹਾੜੀ 'ਚ।
ਚੱਲ ਜਾਈ ਬੜੀ, ਮੈਨੂੰ ਤਾਂ ਉਮੀਦ ਹੈ ਨਹੀਂ ਸੀ ਵੀ ਜਾਊਗੀ।
ਇਧਰੋਂ ਸੈੱਟ ਕਰ ਦਈਏ।
ਮੈਨੂੰ ਤਾਂ ਜਮਾਂ ਉਮੀਦ ਹੈ ਨਹੀਂ ਸੀ ਜਾਊਗੀ।
ਤੂੰ ਐਂ ਕਰੀ, ਤੂੰ ਉਹ ਛੱਡ ਕੇ ਨਾ ਤੂੰ ਤਾਂ ਆ ਜੀ, ਤਾਂ ਆ ਜਾ ਛੱਡ ਕੇ।
ਸੁੱਚ ਕਿੱਥੇ ਆ ਉਹਦੀ?
ਬਾਬਾ ਛੱਡ ਦੂਗਾ, ਤੂੰ ਆ ਜਾ।
ਚੱਲ ਆਪਾਂ ਚੱਲਦੇ ਆਂਗੇ ਫਿਰ। ਟੰਬੇ ਟੁੰਬੇ ਜੇ ਥੋੜੀ ਲਾਏ ਆ ਓਏ।
ਕੱਢ ਲਾ, ਮਿੱਟੀ ਲੱਗੂ ਦੇ।
ਆ ਗਿੱਲਾ ਹੀ ਆ ਹਜੇ ਆਪਾਂ ਜਿੱਥੇ ਤੁਰੇ ਫਿਰਦੇ ਆ। ਆ ਦੇਖੋ ਤਾਂ ਦਾ ਮਾਹੌਲ, ਤਾਂ ਤੋਂ ਜਮਾ ਸੁੱਕ ਗਿਆ।
ਛੱਡ ਦੇ ਬਾਬਾ, ਇੰਨੀ ਹੈਗੀ ਆ, ਇਧਰੋਂ ਛੱਡ ਦੇ। ਲਾ ਤਾਂ ਲੈ ਸੁੱਚ, ਇਧਰੋਂ ਲੈ ਗਈ ਯਾਰ। ਕਰਦੇ ਸਟਾਰਟ।
ਚਲੋ ਪਾਣੀ ਆ ਗਿਆ ਤੇ ਦੀਪਾ ਸਿੱਟੀ ਜਾਂਦਾ ਗਾ ਉੱਤੇ।
ਉਹ ਕਰਨਾ ਹੈ।
ਇਹ ਕਾ ਸਿੱਟਦੇ ਆ?
ਤੂੰ
ਇਹ ਹੋਰ ਪੱਕਾ ਹੋਊਗਾ।
ਛਿੜਕਣਾ ਨਹੀਂ, ਭਰਨਾ ਇਹਨੂੰ।
ਕਿਉਂ?
ਕੇਰਾਂ ਛਿੜਕ ਕੇ ਬਾਅਦ ਚ ਭਰਦੇ ਆ।
ਅੱਛਾ। ਨਹੀਂ, ਇਹਦੇ ਨਾਲ ਹੁੰਦਾ ਕੀ ਆ?
ਪੱਕੂਗਾ।
ਪੱਕੂਗਾ, ਮੈਂ ਵੀ ਆਈਂ ਕਿਹਾ ਸੀ।
ਉਹ ਇੱਟਾਂ ਚੋਂ ਕੱਢੀ ਪੈਪ।
ਦੱਸੂ ਓਏ, ਆ ਜਾ ਤਾਂ।
ਇੱਟਾਂ ਚੋਂ, ਤਾਹਾਂ ਵਾਲੀਆਂ ਚੋਂ।
ਕਿਹੜੀਆਂ ਚੋਂ?
ਆ ਜਿੱਧਰ ਨੂੰ ਪੈਰੇ ਕੋਲੇ।
ਤਾਂ ਕਿੰਨੇ ਕੁ ਟਾਈਮ ਤੱਕ ਭਰ ਜੂ ਇਹ?
ਜਿੰਨੇ ਟਾਈਮ ਚ ਮਰਜ਼ੀ ਭਰੇ, ਭਰਨਾ ਇਹਨੇ। ਨਿੱਤ ਪਾਣੀ ਪਾਇਆ ਕਰਨਾ।
ਫੇਰ ਪੱਕੂ ਹੈ।
ਸਿੱਧੀ ਧੁੱਪ ਨਹੀਂ ਪੈਣੀ।
ਆ ਡੋਰ ਪਈ ਉਹ ਚੱਕ ਲਾ।
ਸਿੱਧੀ ਧੁੱਪ ਨਹੀਂ ਪੈਣੀ ਚਾਹੀਦੀ।
ਠੀਕ ਆ।
ਪਰੇ ਰੱਖ ਦੇ ਇਹਨੂੰ ਤੂੰ ਯਾਰ, ਡੋਰ ਤੋਂ ਕੀ ਕਰਾਉਣਾ। ਲਓ ਜੀ, ਪਾਣੀ ਪਾ ਰਹੇ ਆਂਗੇ ਲੈਂਟਰ ਤੇ। ਇੱਧਰ ਬੈਠਾ ਜੱਸੂ ਗਿੱਲ। ਤੇ ਉਹ ਮੋਟਰ ਜਿਹੜੀ ਆਪਾਂ ਦੂਜੀ ਲਾਈ ਸੀਗੀ ਟੂਟੀ ਵਾਲੀ ਪਾਈਪ, ਉਹ ਤਾਂ ਪ੍ਰੈਸ਼ਰ ਘਟ ਜਾਂਦਾ ਮੋਟਰ ਦਾ ਤੇ ਮੱਛੀ ਮੋਟਰ ਛੱਡੀ ਆ ਹੁਣ ਫਿਰ ਇਹ ਭਰੂਗੀ ਇੱਧਰੋਂ ਥੱਲੋਂ, ਇਹ ਭਰੂਗੀ। ਫੁੱਲ ਭਰ ਦਿੰਨੇ ਆ ਕੇਰਾਂ, ਕੱਲ੍ਹ ਪਾਇਆ ਨਹੀਂ ਪਾਣੀ ਆਪਾਂ। ਤੇ ਪਾਉਣੇ ਆ ਪਾਣੀ, ਭਰਦੇ ਆ ਇਹਨੂੰ। ਪਾਸੇ ਆਸੇ ਖੇਤਾਂ ਦਾ ਮਾਹੌਲ।
ਇਹਨੇ ਕਿੰਨਾ ਭਰਤਾ ਲੈ ਆ ਫੁੱਲ ਟੱਟਣੇ ਦੀ ਪੇ 2 ਇੰਚੀ।
ਹਾਂ, ਬੱਚਿਆਂ ਨੂੰ ਹੈਗੀ ਅੱਜ ਛੁੱਟੀ, ਪਤੰਗ ਚੜਾਈ ਜਾਂਦੇ ਆ ਵੇ ਇੱਧਰ ਵੀ।
ਦੀਪੇ ਆ ਪੈਪ ਕਾਹਤੋਂ ਰੱਖੀ ਸੱਚ? ਆਹ ਜਿਹੜੀਆਂ ਪੈਪਾਂ ਮੋਟੀਆਂ ਰੱਖੀਆਂ।
ਏਸੀ ਵਾਲੀ ਪਾਈਪ ਆ ਇਹ।
ਕਿਵੇਂ?
ਏਸੀ ਵਾਲੀ, ਏਸੀ ਵਾਲੀ ਨਹੀਂ, ਇਹ ਉਹਦੇ ਵਾਲੀ ਆ, ਕਿਚਨ ਵਾਲੀ ਆ।
ਪਾਣੀ ਵਾਲੀ?
ਉਹ ਪਰਲੀਆਂ ਜਿਹੜੀਆਂ ਆਹ ਉਹ ਏਸੀ ਵਾਲੀ ਆ, ਇੱਕ ਇੱਧਰ ਏਸੀ ਵਾਲੀ ਆ ਉਹ।
ਅੱਛਾ, ਜਿਹਦੇ ਵਿੱਚ ਤਾਰਾਂ ਲੰਘਣੀਆਂ ਕਿ ਪਾਣੀ ਲੰਘੂ?
ਹੂੰ। ਏਸੀ ਵਾਲੀ ਪਾਈਪ ਨਹੀਂ ਟੱਪਦੀ ਹੁੰਦੀ ਜਦੋਂ ਆਪਾਂ ਤਾਹਾਂ ਉਹ ਪੱਖਾ ਜਾਂ ਤਾਹਾਂ ਰੱਖਦੇ ਆ, ਏਸੀ ਵਾਲੀ ਪਾਈਪ ਟੱਪਦੀ ਆ।
ਅੱਛਾ।
ਇਹਦਾ ਪ੍ਰੈਸ਼ਰ ਓਨਾ ਹੀ ਆ ਨਾ, ਉਹਦਾ ਪ੍ਰੈਸ਼ਰ ਹੀ ਹੈ ਨਹੀਂ ਗਾ ਤਾਂ। ਇੱਕ ਪਾਈਪ ਬਾਹਲੀ ਲੰਮੀ ਆ, 100 ਫੁੱਟ ਦੀ ਪਾਈਪ ਆ ਉਹ।
ਤੇ ਮੱਛੀ ਆ। ਦੋ ਪਿੱਗ ਲਾ ਕੇ ਤੂੰ ਨਹੀਂ ਕਰਦਾ ਜਵਾਕਾਂ ਦੀ ਗੱਲ ਕਰ।
ਲਓ ਜੀ, ਭਰਤਾ ਪਾਣੀ ਨਾਲ ਲੈਂਟਰ, ਸਾਰੀ ਛੱਤ ਭਰਤੀ ਆ ਪਾਣੀ ਨਾਲ। ਆਹ ਦੇਖੋ, ਹੁਣ ਪਾਵਾਂਗੇ ਕੱਲ੍ਹ ਨੂੰ। ਪੌੜੀਆਂ ਤੇ ਵੀ ਮਾਰਤਾ ਸੀ। ਚਲ ਗਏ ਥੱਲੇ।
ਆ ਵੀ ਫੜ ਲੈਂਦਾ।
ਕੀ ਲਿਆ ਲਿਆ ਮਿੱਟੀ। ਆ ਜਾ ਆ ਜਾ ਆ ਜਾ, ਡੋਲ ਦੇ, ਚੱਲ ਮਿੱਟੀ ਡੋਲ ਦੇ। ਲਓ ਜੀ, ਜਿਹੜਾ ਆਪਣਾ ਉੱਥੇ ਵਾਲਾ ਘਰ ਸੀਗਾ ਉਹ ਆਪਾਂ ਖਾਲੀ ਕਰ ਆਏ ਆ ਰਾਤ, ਤੇ ਇੱਥੇ ਆ ਗਿਆ। ਉਹ ਉੱਥੇ ਰੱਖਤੀ ਟੈਂਕੀ ਤੇ ਸਮਾਨ ਵੀ ਇੱਧਰ ਲਾਤਾ, ਇੱਥੇ ਕਰਤਾ ਸੈੱਟ ਸਮਾਨ। ਸੈਟਿੰਗ ਸ਼ੂਟਿੰਗ ਚੱਲ ਰਹੀ ਹੈ ਇੱਧਰ ਸਮਾਨ ਦੀ, ਹਜੇ ਕਿਰਾਂ ਕੰਮ ਉਲਝਿਆ ਪਿਆ। ਇੱਥੇ ਰੱਖਤੀ ਟੈਂਕੀ, ਕੱਲ੍ਹ ਨੂੰ ਭਰਾਂਗੇ ਕੱਸੀ ਦੇ ਪਾਣੀ ਨਾਲ।
ਆ ਸੂਰਜ ਇੱਧਰ ਵੀ ਆਉਣ ਲੱਗ ਗਿਆ। ਇਮਲੀ ਵਾਲਾ ਇਲਾਜ ਕਰਦੇ ਆ ਜੀ, ਇਮਲੀ ਲੈ ਕੇ ਆਉਣੇ ਆ, ਉਹ ਮਾਰਾਂਗੇ ਪਲਸਤਰ ਤੋਂ ਪਹਿਲਾਂ ਦੋ ਤਿੰਨ ਵਾਰੀ। ਦੋ ਤਿੰਨ ਵਾਰੀ ਇਮਲੀ ਮਾਰਾਂਗੇ, ਉਹਦੇ ਨਾਲ ਦੇਖਦੇ ਆ ਆਉਂਦਾ ਕੰਮ ਸੈੱਟ ਕਿ ਨਹੀਂ।
ਮੈਂ ਹੱਥ ਨਾਲ ਮਾਰ ਦੂੰਗਾ।
ਮਿਸਤਰੀ ਤਾਂ ਉਹਦੇ ਨਾਲ ਸੈੱਟ ਆ ਜੂ ਕਹਿੰਦਾ ਇਮਲੀ ਨਾਲ। ਹੋਰ ਵੀ ਇੱਥੋਂ ਬੰਦੇ ਕਹਿੰਦੇ ਸੀ, ਕਹਿੰਦੇ ਵੀ ਮਾਰੀ ਆ, ਉਹ ਤਜਰਬਾ ਕਰਕੇ ਦੇਖਿਆ ਵਾ ਇਮਲੀ ਵਾਲਾ।
ਇਹਦਾ ਮੈਂ ਚੰਗੇ ਆ ਝੋਲੇ ਸੁੱਕਣਾ।
ਬਾਬਾ ਛਾਣੀ ਜਾਂਦਾ ਬੱਜਰੀ, ਜਿਹੜੀ ਉਹਦੇ ਲੈਂਟਰ ਵਾਲੇ ਦਿਨ ਲਾਹੀ ਸੀ ਇੱਥੇ, ਉਹਦੇ ਥੱਲੇ ਮਿੱਟੀ 'ਚ ਰਲ ਜਾਂਦੀ ਹੈਗੀ ਥੱਲੇ। ਉਹ ਛਾਨਣੇ ਨਾਲ ਛਾਣ ਛਾਣ ਕੇ ਇੱਧਰ ਦੂਜੀ ਬੱਜਰੀ ਪਈ ਹੈਗੀ, ਇਹ ਤੇ ਸਿੱਟ ਰਿਹਾ। 2-3 ਕੁਆਂਟਲ ਬੱਜਰੀ ਆ, 110 ਰੁਪਏ ਕੁਆਂਟਲ ਆ, ਦੇਖ ਲਓ ਫਿਰ। ਹਾਂ, ਉਹ ਸਭ ਕੁਛ ਲਹਿ ਜੂਗਾ ਤੇ ਰੇਗਮਾਰ ਵੱਜੂਗਾ ਹਜੇ ਤਾਂ ਰੰਗ ਕਰਾਉਣ ਵੇਲੇ। ਹਾਂ, ਬਰੀਕੀ ਕੰਮ ਆ ਇਹ, ਮੱਥਾ ਵਾਹਵਾ ਮਾਰਨਾ ਪੈਂਦਾ ਇਹ ਤੇ। ਇੱਧਰ ਆਪਣੇ ਘਰ ਦੇ ਬੈਕ ਸਾਈਡ ਰਹਿ ਗਈ ਜੀਦਾ ਫੈਕਟਰੀ। ਤੇ ਇੱਧਰ ਆ ਗਿਆ ਗੁਰੂ ਘਰ, ਗੁਰਦੁਆਰਾ ਪੰਪਾਸਰ ਆ, ਇੱਥੋਂ ਵਿੱਚ ਦੀ ਦੀਂਹਦਾ ਬਰਕੈਨ ਦੇ। ਇਹ ਵੀ ਆਪਾਂ ਇੱਕ ਦਿਨ ਵੀਡੀਓ ਬਣਾਵਾਂਗੇ। ਤੇ ਖਰਚੇ ਯਾਰ ਆਪਣੇ ਤੋਂ ਅੱਜ ਫੇਰ ਨਹੀਂ ਦੱਸੇ ਗਏ, ਹੈਂ ਓਏ, ਖਰਚਾ ਫੇਰ ਨਹੀਂ ਦੱਸਿਆ ਗਿਆ ਆਪਣੇ ਤੋਂ ਅੱਜ, ਉਹ ਆਪਾਂ ਕੱਲ੍ਹ ਨੂੰ ਦੱਸਾਂਗੇ, ਕਿਉਂਕਿ ਸਮਾਨ ਚੱਕਣ ਕਰਕੇ ਸੈਟਿੰਗ ਜੀ ਬਾਹਲੀ ਹਿੱਲੀ ਪਈ ਆ, ਤਾਂ ਕਰਕੇ ਟਾਈਮ ਨਹੀਂ ਲੱਗਿਆ ਅੱਜ, ਕੰਮ ਕਾਰ 'ਚ ਹੀ ਸਾਰਾ ਦਿਨ ਟੱਪ ਗਿਆ। ਤੇ ਕੱਲ੍ਹ ਨੂੰ ਬਣਾਵਾਂਗੇ ਫਿਰ। ਤੇ ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਛੱਤ ਤੇ ਫਿਰਦੇ ਆਂ। ਇੱਧਰ ਖੇਤਾਂ ਦਾ ਮਾਹੌਲ ਪਾਸੇ ਆਸੇ ਉੱਧਰ ਕਰੀ ਜਾਂਦੀ ਹੈ। ਆਹ ਸਪਰੇਅ, ਆਹ ਸਿਸਟਮ, ਇਹ ਕੀ ਆਂਹਦੇ ਆ ਇਹਨੂੰ? ਉਹ ਕੀ ਆਂਹਦੇ ਆਹ ਸਪਰੇਅ ਜੀ ਛਿੜਕਣ ਵਾਲੇ ਨੂੰ ਓਏ? ਹੈਂ? ਕੀ ਆਂਹਦੇ ਆਹ ਸਪਰੇਅ ਛਿੜਕਣ ਵਾਲੇ ਨੂੰ?
ਢੋਲੀ।
ਪਤਾ ਨਹੀਂ ਕੀ ਆਂਹਦੇ ਇਹਨੂੰ। ਅੱਧੀ ਤਾਂ ਇਹ ਊਂ ਕਣਕ ਮਿੱਧ ਦਿੰਦਾ ਉਹ।
ਇਹਨੂੰ ਭੂੰਡ ਆਂਹਦੇ ਆ।
ਅੱਧੀ ਤਾਂ ਇਹ ਊਂ ਕਣਕ ਮਿੱਧ ਦਿੰਦਾ ਹੋਊ।
ਇਹਨੂੰ ਭੂੰਡ ਹੀ ਆਂਹਦੇ ਆ ਸਾਡੇ ਤਾਂ।
ਇੱਧਰ ਹੈਗੀ ਜੀਦਾ।
ਨਹੀਂ ਮਿੱਤਰੋ, ਆਹ ਕਣਕ ਨਹੀਂ ਮਿੱਧਦਾ, ਕਿਉਂਕਿ ਆਪਾਂ ਕਹਿੰਦੇ ਆ ਕਿ ਕਣਕ ਮਿੱਧੀ ਜਾਂਦੀ ਆ।
ਇੱਧਰ ਹੈਗੀ ਆਪਣੇ ਘਰ ਦੇ ਬੈਕ।
ਥੋੜ੍ਹਾ ਜਿਹਾ ਫਰਕ ਪੈਂਦਾ ਪਰ।